ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਦਾ ਜਿਹੜਾ ਜਲ ਸਤਰ ਕਿੰਨੀ ਤੇਜ਼ ਆ। ਸਾਰੇ ਜਿਹੜਾ ਦਰਿਆ 'ਚੋਂ ਪਾਣੀ ਇੱਧਰ ਆਉਣ ਦਾ ਕਾਰਨ ਕੀ ਆ? ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਧੁੱਸੀ ਬੰਨ ਗੰਦੂਵਾਲ ਦੀਆਂ, ਜਿਹੜੀ ਬਿਆਸ ਦਰਿਆ ਦੇ ਬਿਲਕੁਲ ਨਾਲ ਲੱਗਦੀ ਆ। ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਦਾ ਜਿਹੜਾ ਜਲ ਸਤਰ ਕਿੰਨੀ ਤੇਜ਼ ਆ। ਅਸੀਂ ਗੱਲ ਕਰਦੇ ਜਿਹੜੇ ਇੱਥੇ ਨਾ ਸਾਡੇ ਨਾਲ ਕਿਸਾਨ ਆ, ਉਹ ਮੌਜੂਦ ਆ। ਸਾਰੇ ਜਿਹੜਾ ਦਰਿਆ 'ਚੋਂ ਪਾਣੀ ਇੱਧਰ ਆਉਣ ਦਾ ਕਾਰਨ ਕੀ ਆ?
ਇਹਦਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਇਹਦਾ ਇੱਧਰ ਪਾਣੀ ਆਉਣ ਦਾ ਕਾਰਨ ਇਹ ਜੰਗਲਾਤ ਆ। ਇਹ ਜੰਗਲਾਤ ਮਹਿਕਮਾ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਇੱਥੇ ਬੂਟੇ ਲਾਤੇ ਆ, ਪਾਣੀ ਦਾ ਨਿਕਾਸ ਰੁਕ ਗਿਆ। ਪਾਣੀ ਹਰ ਸਾਲ ਇੰਨਾ ਆਉਂਦਾ ਆ, ਪਰ ਜਿਹੜਾ ਇਹ ਗੰਦੂਵਾਲ ਦੇ ਵਿੱਚ ਜਿਹੜਾ ਮਾਰ ਪਾਣੀ ਕਰਦਾ ਆ, ਇਹਦਾ ਕਾਰਨ ਇਹ ਜੰਗਲਾਤ ਆ।
ਇਹ ਜੰਗਲਾਤ ਕਿਹੜੀ ਸਰਕਾਰ ਵੱਲੋਂ ਲਵਾਈ ਗਈ ਸੀਗੀ?
ਇਹ ਜੰਗਲਾਤ ਲੱਗੀ ਆ ਜੀ ਮਗਰਲੀ ਸਰਕਾਰ ਕਾਂਗਰਸ ਨੇ ਲਾਈ ਆ। ਉਦੋਂ ਕਾਂਗਰਸ ਦਾ ਰਾਜ ਸੀਗਾ, ਸੰਗਤ ਸਿੰਘ ਗਿਲਜੀਆਂ ਕੈਬਨਿਟ ਮੰਤਰੀ ਸੀ, ਉਦੋਂ ਜੰਗਲਾਤ ਮੰਤਰੀ ਸੀ, ਉਹਨਾਂ ਨੇ ਇੱਥੇ ਬੂਟੇ ਲਾਏ।
ਤੇ ਉਦੋਂ ਜਦੋਂ ਜੰਗਲਾਤ ਉਹਨਾਂ ਨੇ ਲਾਈ ਤੇ ਕਿਸੇ ਨੇ ਉਹਨਾਂ ਨੂੰ ਡੱਕਿਆ ਨਹੀਂ ਕਿ ਇਹਦੇ ਨਾਲ ਜਿਹੜੀ ਆ ਹੜ੍ਹ ਦੀ ਸਥਿਤੀ ਬਣੂਗੀ ਤੇ ਲੋਕੀ ਜਿਹੜੇ ਉਹ ਇਹਦੇ ਨਾਲ ਡੁੱਬਣਗੇ? ਕੈਮਰਾਮੈਨ ਨੂੰ ਪਿੱਛੇ ਜਿਹੜਾ ਦਰਿਆ ਦਿਖਾਇਆ ਜਾਵੇ, ਬਹੁਤ ਚੌੜਾ ਆ,
ਬਹੁਤ ਚੌੜਾ।
ਤੇ ਮੋੜੇ ਜੇ ਜੰਗਲਾਤ ਆ ਜਿੱਥੇ ਲਾਈ ਗਈ ਆ, ਇੱਥੋਂ ਆ ਕੇ ਜਿਹੜਾ ਦਰਿਆ ਦੋ ਫਾੜ ਹੋ ਜਾਂਦਾ ਆ। ਤੇ ਅਸੀਂ ਗੱਲ ਕਰਦੇ ਆ ਕਿ ਇਹ ਕਾਰਨ ਜੰਗਲਾਤ ਨਾਲ ਹੀ ਆ।
ਹਾਂਜੀ, ਇਹਦਾ ਜੀ 90% ਕਾਰਨ ਜੰਗਲਾਤ ਆ। ਬਾਕੀ ਇਹ ਜਿਹੜੀ ਟਿੱਬੀ ਆ ਵਿੱਚ ਦਰਿਆ ਦੇ ਗੱਭੇ, ਇਹਨੂੰ ਰੇਤਾ ਨੂੰ ਚੁਕਾਇਆ ਜਾਵੇ, ਮਾਈਨਿੰਗ ਕਰਾਈ ਜਾਵੇ, ਗੌਰਮੈਂਟ ਨੂੰ ਪੈਸਾ ਵੀ ਜਾਊਗਾ। ਇੱਕ ਜਿਹੜਾ ਗੌਰਮੈਂਟ ਇੱਥੇ ਲੱਖਾਂ ਕਰੋੜਾਂ ਰੁਪਈਆ ਸਾਡੇ ਗੰਦੂਵਾਲ ਲਾ ਰਹੀ ਆ ਪੱਥਰ ਦਾ, ਉਹਦਾ ਕੋਈ ਫਾਇਦਾ ਨਹੀਂ। ਕਾਂਗਰਸ ਵੇਲੇ ਵੀ ਪੱਥਰ ਲੱਗਿਆ, ਹੁਣ ਨਵੀਂ ਸਰਕਾਰ ਆਈ ਆ, ਇਹਨਾਂ ਵੀ ਪੱਥਰ ਬਹੁਤ ਤਰੀਕੇ ਨਾਲ ਲਵਾਇਆ ਇੱਥੇ, ਪਰ ਉਹਦਾ ਫਾਇਦਾ ਕੋਈ ਨਹੀਂ। ਜਿੰਨਾ ਚਿਰ ਇਹ ਟਿੱਬੀ ਚੱਕੀ ਨਹੀਂ ਜਾਂਦੀ, ਇੱਥੋਂ ਮਾਈਨਿੰਗ ਨਹੀਂ ਹੁੰਦੀ, ਇਹ ਸਾਫ਼ ਨਹੀਂ ਹੁੰਦਾ, ਕੁਛ ਵੀ ਇਹਦਾ ਹੱਲ ਨਹੀਂ।
ਜਿਹੜੇ ਇਸ ਟਾਈਮ ਹੜ੍ਹ ਦੀ ਸਥਿਤੀ ਬਣੀ ਆ ਤੇ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਆ, ਕਿਉਂਕਿ ਅਸੀਂ ਵੀ ਕਿਸਾਨ ਆ ਤੇ ਕਿਸਾਨਾਂ ਦੇ ਘਰੋਂ ਪੈਦਾ ਹੋਏ ਆ।
ਹਾਂਜੀ
ਕਈ ਕਿਸਾਨ ਇਹੋ ਜਿਹੇ ਵੀ ਆ ਜਿਨ੍ਹਾਂ ਦਾ ਗੁਜ਼ਾਰਾ ਦੁੱਧ ਦੇ ਸਿਰ ਤੇ ਹੀ ਆ।
ਹਾਂਜੀ, ਦੇਖੋ ਜੀ, ਹਰ ਕੋਈ ਕਿਸਾਨ ਛੋਟਾ ਵੀ ਆ ਤੇ ਵੱਡਾ ਵੀ ਆ। ਕੋਈ 5 ਕਿੱਲਿਆਂ ਵਾਲਾ ਵੀ ਆ, ਕੋਈ 10 ਕਿੱਲਿਆਂ ਵਾਲਾ, ਕੋਈ 20 ਕਿੱਲਿਆਂ ਵਾਲਾ ਵੀ ਆ। ਜਿਹੜੇ ਕਿਸਾਨ ਕੋਲ 5 ਕਿੱਲੇ ਪੈਲੀ ਆ, ਉਹਦਾ ਝੋਨਾ ਮਰ ਗਿਆ, ਉਹਦਾ ਗੰਨਾ ਮਰ ਗਿਆ, ਉਹ ਦੁੱਧ ਤੇ ਆਪਣਾ ਪਰਿਵਾਰ ਪਾਲਦਾ ਆ। ਅੱਜ ਸਥਿਤੀ ਇਹ ਬਣੀ ਪਈ ਆ, ਕਿਸੇ ਨੇ ਬੱਚੇ ਵਿਆਹੁਣੇ, ਲੜਕੀ ਵਿਆਹੁਣੀ, ਲੜਕਾ ਵਿਆਹੁਣਾ, ਆੜ੍ਹਤੀ ਕੋਲ ਪੈਸੇ ਚੱਕਦਾ ਆ, ਫਿਰ ਆਪਣੀ ਧੀ ਦਾ ਵਿਆਹ ਕਰਦਾ ਆ। ਅੱਜ ਉਹਦਾ ਝੋਨਾ ਮਰ ਗਿਆ। 2023 ਦੇ ਵਿੱਚ ਵੀ ਸਾਡੇ ਗੰਦੂਵਾਲ ਏਰੀਏ ਦਾ ਟੋਟਲ ਹੀ ਨੁਕਸਾਨ ਹੋਇਆ। ਤਕਰੀਬਨ ਅੱਧਿਆਂ ਬੰਦਿਆਂ ਨੂੰ ਖਰਾਬਾ ਮਿਲਿਆ, ਅੱਧਿਆਂ ਨੂੰ ਨਹੀਂ ਮਿਲਿਆ।
ਹਾਂਜੀ।
ਸਰ, ਇੱਥੇ ਜਿੱਦਾਂ ਕਿ ਡੀਸੀ ਸਾਹਿਬਾਨ ਮੌਕੇ ਦਾ ਜਾਇਜ਼ਾ ਲੈ ਰਹੇ ਆ ਤੇ ਵਿਧਾਇਕ ਸਾਹਿਬ ਵੀ ਆ ਰਹੇ ਆ, ਜਿਹੜੇ ਕੈਬਨਿਟ ਮੰਤਰੀ ਸਾਹਿਬ ਸਾਡੇ ਉਹ ਵੀ ਆ ਰਹੇ ਆ, ਐਮਪੀ ਸਾਹਿਬ ਵੀ ਆ ਰਹੇ ਆ, ਉਹਨਾਂ ਵੱਲੋਂ ਕੀ ਤੁਹਾਨੂੰ?
ਦੇਖੋ ਜੀ, ਨਵੀਂ ਸਰਕਾਰ, ਐਮਐਲਏ ਟਾਂਡਾ ਸਾਹਿਬ ਜਿਹੜੇ ਰਾਜਾ ਜੀ ਭਾਜੀ ਆ, ਉਹ ਸਾਡਾ ਪੂਰਾ ਸਾਥ ਦੇ ਰਹੇ ਆ। ਡੀਸੀ ਸਾਹਿਬ ਸਾਡੇ ਆਉਣ ਤੋਂ ਪਹਿਲਾਂ ਇੱਥੇ ਹੁੰਦੇ ਆ, ਐਸਡੀਐਮ ਇੱਥੇ ਆਉਂਦੇ ਆ। ਪ੍ਰਸ਼ਾਸਨ ਵੱਲੋਂ ਸਾਡੀ ਪੂਰੀ ਹਮਦਰਦੀ ਸਾਡੇ ਨਾਲ ਖੜੇ ਆ। ਪਰ ਪ੍ਰਸ਼ਾਸਨ ਇੱਥੇ ਕੀ ਕਰ ਸਕਦਾ ਜੋ ਪਾਣੀ ਬਹੁਤ ਜ਼ਿਆਦਾ ਆ, ਪਾਣੀ ਦੀ ਕੋਈ ਸਥਿਤੀ ਇੰਨੀ ਜ਼ਿਆਦਾ ਹੋ ਗਈ ਆ, ਉਹਦੀ ਰੋਕਥਾਮ ਹੈ ਨਹੀਂ। ਗੱਲ ਇੱਕੋ ਮੁੱਕਦੀ ਆ ਜੀ, ਜਿੰਨਾ ਚਿਰ ਟਿੱਬੀ ਨੂੰ ਚੱਕਿਆ ਨਹੀਂ ਨਾ ਜਾਂਦਾ, ਜੰਗਲਾਤ ਮਹਿਕਮਾ ਸਾਫ਼ ਨਹੀਂ ਕੀਤਾ, ਮਾਈਨਿੰਗ ਨਹੀਂ ਹੁੰਦੀ, ਇੱਥੇ ਪਾਣੀ ਦੀ ਸਥਿਤੀ ਇਸੇ ਤਰੀਕੇ ਨਾਲ ਬਣੀ ਰਹਿਣੀ ਆ।
ਕਿਸਾਨਾਂ ਦਾ ਸਾਫ਼-ਸਾਫ਼ ਕਹਿਣਾ ਹੈ ਕਿ ਜਿਹੜੀ ਆ ਟਿੱਬੀ ਆ, ਜਿਹਦੇ ਵਿੱਚ ਜੰਗਲਾਤ ਵਿਭਾਗ ਨੇ ਆਪਣੇ ਰੁੱਖ ਲਗਾਏ ਹੋਏ ਆ, ਜਿੰਨੇ ਤੱਕ ਇਹ ਸਾਫ਼ ਨਹੀਂ ਹੁੰਦੀ ਉਹਨੇ ਤੱਕ ਜਿਹੜੀ ਇੱਥੇ ਹੜ੍ਹ ਦੀ ਸਥਿਤੀ ਇਦਾਂ ਹੀ ਬਣੀ ਰਹੂਗੀ ਤੇ ਜਿੱਦਾਂ ਹੀ ਪੌਂਗ ਡੈਮ ਤੋਂ ਪਾਣੀ ਛੱਡਿਆ ਜਾਊਗਾ ਤੇ ਹਰ ਸਾਲ ਜਿਹੜਾ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ।
ਹਾਂਜੀ, ਹਰ ਸਾਲ ਹੀ ਹੋਣਾ, ਸਾਹਮਣਾ ਕਰਨਾ ਪਊਗਾ। ਇੱਕ ਇੱਕ ਵੀਰੋ।
ਕੈਮਰਾਮੈਨ ਭੁਪਿੰਦਰ ਸਿੰਘ ਦੇ ਨਾਲ ਜ਼ਿਲ੍ਹਾ hoshiarpur।